ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ, ਤੁਸੀਂ ਵੇਖ ਰਹੇ ਹੋ Desh Duniya ਚੈਨਲ। ਪਿਛਲੇ ਕੁਝ ਦਿਨਾਂ ਪਹਿਲਾਂ ਹੀ ਅਹ, ਸੈਂਟਰ ਸਰਕਾਰ ਵੱਲੋਂ ਜੀਐਸਟੀ ਦੀ ਦਰਾਂ ਘਟਾਈਆਂ ਗਈਆਂ ਨੇ ਕਈ ਚੀਜ਼ਾਂ ਦੇ ਉੱਤੇ। ਆਪਾਂ ਗੱਲਬਾਤ ਕਰਾਂਗੇ। ਅਹ, ਇਸ ਵਕਤ ਮੈਂ ਮੌਜੂਦ ਹਾਂ ਸ਼ਹਿਨਸ਼ਾਹ ਪੈਲੇਸ ਦੇ, ਸਾਡਾ ਮੌਜੂਦ ਨੇ ਅਹ, ਸਰਦਾਰ ਜੀ ਓਨਰ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੀ ਕਿ ਪੈਲਸਾਂ ਦੇ ਉੱਤੇ ਕਿੰਨੀ ਕੁ ਜੀਐਸਟੀ ਘਟੀ ਹੈ ਜਾਂ ਹੋਟਲਾਂ ਤੇ ਕਿੰਨੀ ਕੁ ਜੀਐਸਟੀ ਘਟੀ ਹੈ, ਕੀ ਪ੍ਰੋਸੀਜਰ। ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਜੀਐਸਟੀ ਹੈਗੀ ਹੈ ਪੈਲਸਾਂ ਦੇ ਉੱਤੇ, ਠੀਕ ਹੈ, ਕਿੰਨੀ ਕੁ ਜੀਐਸਟੀ ਇਸ ਟਾਈਮ ਪੈਲਸਾਂ ਦੇ ਉੱਤੇ ਘਟੀ ਹੈ ਤੇ ਕਿੰਨਾ ਕੁ ਲੋਕਾਂ ਨੂੰ ਸੁਵਿਧਾ ਮਿਲੀ ਹੈ ਇਸ ਇਸ ਚੀਜ਼ ਤੇ?
ਮੈਂ ਅਮਰਜੀਤ ਸਿੰਘ, president, ਲੁਧਿਆਣਾ ਮੈਰਿਜ ਪੈਲੇਸ welfare association. ਜਿੱਥੇ ਤੱਕ ਜੀਐਸਟੀ ਦਾ ਸਵਾਲ ਹੈ ਬ੍ਰਦਰ, ਉਹ ਇਹ ਹੈ ਕਿ ਉਹਨਾਂ ਨੇ ਟੈਰਿਫ ਦੋ ਘਟਾਏ ਆ, ਇੱਕ ਬਾਰਾਂ ਪਰਸੈਂਟ ਵਾਲਾ, ਇੱਕ ਅਠਾਈ ਪਰਸੈਂਟ ਵਾਲਾ। ਇਹ ਦੋਨੋਂ ਟੈਰਿਫ ਜਿਹੜੇ ਸਾਡੇ ਪੈਲਸਾਂ ਦੇ ਉੱਪਰ ਐਪਲੀਕੇਬਲ ਨਹੀਂ ਸੀ। ਸਾਡੇ ਸਿਰਫ ਪੰਜ ਪਰਸੈਂਟ ਔਰ ਅਠਾਰਾਂ ਪਰਸੈਂਟ ਦੋ ਹੀ ਜਿਹੜੇ ਟੈਰਿਫ ਸੀ ਐਪਲੀਕੇਬਲ ਸੀਗੇ। ਉਹਦਾ ਕਾਰਨ ਇਹ ਹੈ ਕਿ ਜਿਹੜੇ ਸਾਡੇ ਪੰਜ ਪਰਸੈਂਟ ਜਿਹੜੇ ਸਾਡੇ ਪੰਜ ਪਰਸੈਂਟ ਟੈਰਿਫ ਦੇ ਅੰਡਰ ਆਉਂਦੇ ਨੇ, ਉਹਨਾਂ ਦਾ ਮਕਸਦ ਇਹ ਹੈ ਕਿ ਅ, ਉਹ ਵਿਦ ਫੂਡ ਕਰਦੇ ਨੇ, ਉਹ ਰੈਂਟਲ ਸਰਵਿਸ ਪ੍ਰੋਵਾਈਡ ਨਹੀਂ ਕਰਦੇ। ਜਿਹੜੇ ਮੈਂਬਰ ਸਾਡੇ ਫੂਡ ਦਾ ਨਹੀਂ ਕਰਦੇ, ਰੈਂਟਲ ਤੇ ਹੀ ਕਰਦੇ ਨੇ, ਉਹਨਾਂ ਤੇ ਟੈਕਸ ਅੱਜ ਵੀ ਟੈਕਸ ਅਠਾਰਾਂ ਪਰਸੈਂਟ ਹੀ ਹੈ, ਤੇ ਜਿਹੜੇ ਪੰਜ ਪਰਸੈਂਟ ਸਰਵਿਸ ਵਾਲੇ ਨੇ, ਉਹ ਵਿਦਆਊਟ ਫੂਡ ਨਹੀਂ ਕਰਦੇ, ਵਿਦ ਫੂਡ ਹੀ ਕਰਦੇ ਹਨ। ਤੇ ਇਸ ਕਰਕੇ ਸਾਨੂੰ ਜਿਹੜਾ ਸਰਕਾਰ ਨੇ ਟੈਰਿਫ ਚੇਂਜ ਕੀਤਾ ਹੈ ਜਾਂ ਛੱਡਿਆ ਜਾਂ ਐਗਜ਼ੈਂਪਟ ਕੀਤਾ ਹੈ, ਉਹ ਬਾਰਾਂ ਔਰ ਅਠਾਈ ਪਰਸੈਂਟ ਵਾਲਾ ਉਹਨਾਂ ਨੇ ਐਗਜ਼ੈਂਪਸ਼ਨ ਕੀਤੀ ਹੈ, ਪੰਜ ਔਰ ਅਠਾਰਾਂ ਵਾਲੇ ਨੂੰ ਨਹੀਂ ਉਹਨਾਂ ਨੇ ਟੱਚ ਕੀਤਾ।
ਅਹ ਜਿਹੜਾ ਤੁਸੀਂ ਬਾਰਾਂ ਤੋਂ ਅਠਾਰਾਂ ਪਰਸੈਂਟ ਦੀ ਗੱਲ ਕਰ ਰਹੇ ਹੋ, ਇਹ ਵੀ ਹੋਟਲਾਂ ਦੇ ਵਿੱਚ ਜਿਹੜੀ ਕਿ ਜੀਐਸਟੀ ਲੱਗਦੀ ਸੀਗੀ?
ਜੀਐਸਟੀ ਹੋਟਲ ਦੇ ਉੱਤੇ ਆਲਰੇਡੀ ਜਿੱਥੇ ਫੂਡ ਸਰਵਿਸ ਨਾਲ ਹੈਗੀ ਹੈ ਜੀ, complete under one roof food supply ਕਰਦੇ ਨੇ, ਉਹ ਪੰਜ ਪਰਸੈਂਟ ਹੀ ਹੈ।
ਹੂੰ
ਉੱਥੇ ਬਾਰਾਂ ਵਾਲੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ।
ਤੇ ਅ, ਸਰ, ਆਪਾਂ ਗੱਲ ਕਰੀਏ ਬੰਡਲ ਸਰਵਿਸ, ਬੰਡਲ ਸਰਵਿਸ ਕੀ ਹੈ? ਬੰਡਲ ਸਰਵਿਸ ਦੇ ਵਿੱਚ ਕੱਲਾ ਫੂਡ ਹੀ ਇਨਕਲੂਡ ਹੈ ਜਾਂ ਕੁਝ ਹੋਰ ਵੀ ਸਰਵਿਸ ਹੁੰਦੀ ਹੈ ਬੰਡਲ ਸਰਵਿਸ ਦੇ ਵਿੱਚ?
ਨਹੀਂ,
ਉਹਦੇ ਵਿੱਚ ਵੀ ਕਿੰਨੀ ਜੀਐਸਟੀ ਹੈ?
ਉਹ ਪੰਜ ਪਰਸੈਂਟ ਦੀ ਹੈ ਜੀ। ਉਹ ਬੰਡਲ ਫੂਡ ਦੇ ਵਿੱਚ ਉਹਨੂੰ ਅਸੀਂ ਪੈਕੇਜ ਕਹਿ ਦਿੰਦੇ ਹਾਂ ਦੂਸਰੀ ਭਾਸ਼ਾ ਦੇ ਵਿੱਚ, ਜਿਸੇ ਜਿਹਦੇ ਵਿੱਚ ਆਪਾਂ ਆ ਜਾਂਦੇ ਹਾਂ ਵੀ ਆਪਾਂ ਫੂਡ ਪੂਰਾ ਕੰਪਲੀਟ ਮੈਨਿਊ ਸਪਲਾਈ ਕਰਨੀ ਹੈ ਔਰ ਉਹਦੇ ਚ ਹਾਲ ਦੇ ਚਾਰਜੇਸ ਵੀ ਇਨਕਲੂਡ ਹੋ ਗਏ, ਉਹਦੇ 'ਚ ਤੁਹਾਡੇ ਸਰਵਿਸ ਚਾਰਜੇਸ ਵੀ ਆ ਗਏ।
ਹੂੰ ਹੂੰ ਅ, ਹਾਂਜੀ।
ਉਹਨੂੰ ਅਸੀਂ ਪੈਕੇਜ ਕਹਿੰਦੇ ਹਾਂ ਜੀ, ਬੰਡਲ ਸਰਵਿਸ।
ਠੀਕ ਹੈ ਜੀ। ਤੇ ਅ, ਸਰ, ਸ- ਜਿਸ ਤਰ੍ਹਾਂ ਕਿ ਕਿਸੇ ਨੇ ਅ, ਜਿਹੜਾ ਪੈਲੇਸ ਹੈ ਤੁਹਾਡੇ, ਜਿੱਦਾਂ ਤੁਹਾਡਾ ਸ਼ਹਿਨਸ਼ਾਹ ਪੈਲੇਸ ਹੈ, ਠੀਕ ਹੈ ਜੀ, ਅ, ਕਿਸੇ ਨੇ ਤਿੰਨ ਦਿਨ ਚਾਰ ਦਿਨ ਲਈ ਬੁੱਕ ਕਰਾਇਆ, ਠੀਕ ਹੈ ਜੀ, ਉਹਨੂੰ ਵੀ ਜੀਐਸਟੀ ਉਨੀ ਹੀ ਲੱਗੇਗੀ ਪੰਜ ਪਰਸੈਂਟ ਜਾਂ ਕਿਸ ਤਰ੍ਹਾਂ?
ਨਹੀਂ, ਉਹਦੇ 'ਚ ਫਰਕ ਆਏਗਾ ਬ੍ਰਦਰ। ਉਹ 'ਚ ਇਹ ਹੈ ਵੀ ਜਿਸ ਤਰ੍ਹਾਂ ਹੁਣ ਮੇਰੇ ਕੋਲ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਵੈਂਟ ਹੈ ਪੰਜ ਦਿਨ ਦਾ, ਟ੍ਰੇਡ ਫੇਅਰ ਕਹਿ ਲਓ, ਸ਼ਾਪਿੰਗ ਮਾਲ ਟ੍ਰੇਡ ਫੇਅਰ, ਉਹ ਟ੍ਰੇਡ ਫੇਅਰ ਸਾਡੇ ਕੋਲ ਅਸੀਂ ਹਾਲ ਰੈਂਟਲ ਹੀ ਪ੍ਰੋਵਾਈਡ ਕਰ ਰਹੇ ਹਾਂ ਉਹਨੂੰ, ਉਹ ਤੇ ਟੈਕਸ ਅਠਾਰਾਂ ਪਰਸੈਂਟ ਹੀ ਐਪਲੀਕੇਬਲ ਰਹੇਗਾ।
ਠੀਕ ਹੈ ਜੀ। ਹੂੰ।
ਉਹ ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਹੀ ਅਸੀਂ ਕਲੈਕਟ ਕਰਕੇ ਸਰਕਾਰ ਨੂੰ ਦਿਆਂਗੇ।
ਠੀਕ ਹੈ ਜੀ। ਅਹ ਜਿਸ ਤਰ੍ਹਾਂ ਅਹ ਕਿਸੇ ਨੇ ਵਿਆਹ ਸ਼ਾਦੀ ਲਈ ਕੋਈ ਬੁਕਿੰਗ ਕਰਾਣੀ ਆ, ਉਸ ਨੂੰ ਪੰਜ ਪਰਸੈਂਟ ਆ, ਅਗਰ ਕਿਸੇ ਹੋਰ ਲਈ ਮੈਰਿਜ ਪੈਲਸ ਬੁੱਕ ਕਰਾਉਣਾ, ਉਸ ਨੂੰ ਅਠਾਰਾਂ ਪਰਸੈਂਟ ਲੱਗੇਗੀ?
ਨਹੀਂ, ਉਹ ਇਸ ਤਰ੍ਹਾਂ ਨਹੀਂ। ਉਹ ਇਸ ਤਰ੍ਹਾਂ ਜਿਹੜੇ palace with food he service provide ਕਰਦੇ ਨੇ ਮੈਰਿਜ ਪਾਰਟੀ ਜਾਂ ਕਿਸੇ ਅਦਰ ਫੰਕਸ਼ਨ ਲਈ, ਅਦਰ ਫੰਕਸ਼ਨ ਮੀਨ ਕਿ ਆਪਣਾ ਰਿੰਗ ਸੈਰੇਮਨੀ, ਸ਼ਗਨ ਵਗੈਰਾ ਵਾਸਤੇ ਕੋਈ ਹੈ, ਤਾਂ ਉਹਦੇ ਉੱਤੇ ਪੰਜ ਪਰਸੈਂਟ ਟੈਕਸ ਐਪਲੀਕੇਬਲ ਹੈ ਕਿ ਉਹਨੇ ਲਿਖ ਕੇ ਹੀ ਦਿੱਤਾ ਹੋਇਆ ਡਿਪਾਰਟਮੈਂਟ ਦੇ ਵਿੱਚ ਵੀ ਮੈਂ ਵਿਦ ਫੂਡ ਹੀ ਕਰਾਂਗਾ, ਮੈਂ ਰੈਂਟਲ ਨਹੀਂ ਕਰਦਾ।
ਹੂੰ।
ਜਿਹੜਾ ਕੋਈ ਇਵੈਂਟ ਹੋਏਗਾ, ਮੰਨ ਲਓ ਤਿੰਨ ਚਾਰ ਦਿਨ, ਪੰਜ ਦਿਨ ਦਾ ਇਵੈਂਟ ਹੈ, ਜਸਟ ਲਾਈਕ ਐਗਜ਼ੀਬਿਸ਼ਨ ਹੈ, ਉਹਦੇ ਤੇ ਅਠਾਰਾਂ ਪਰਸੈਂਟ ਹੀ ਰਹੇਗਾ।
ਉਹਦੇ ਤੇ ਅਠਾਰਾਂ ਪਰਸੈਂਟ ਰਹੇਗਾ।
ਜੀ।
ਤੇ ਸਰ, ਜਿਸ ਤਰ੍ਹਾਂ ਕਿ ਆਪਾਂ ਹੋਟਲ ਦੀ ਗੱਲ ਕਰ ਲਈਏ, ਹੋਟਲਾਂ ਦੇ ਵਿੱਚ ਵੀ ਸੇਮ ਇਹੀ ਹੈ ਸਰ ਜੀ ਅਹ,
ਬਿਲਕੁਲ ਸੇਮ ਹੈ ਜੀ, ਹੋਟਲ ਦੇ ਵਿੱਚ ਵੀ ਸੇਮ ਹੈ। ਜੇ ਹੋ- ਕੋਈ ਹੋਟਲ ਜਿਹੜਾ ਤਿੰਨ ਚਾਰ ਦਿਨ ਲਈ ਐਗਜ਼ੀਬਿਸ਼ਨ ਕਰੇਗਾ ਤਾਂ ਉਹਦੇ ਲਈ ਅਠਾਰਾਂ ਪਰਸੈਂਟ ਟੈਕਸ ਐਪਲੀਕੇਬਲ ਹੈ।
ਜਿਸ ਤਰ੍ਹਾਂ ਕਿਸੇ ਹੋਟਲ ਦੇ ਵਿੱਚ ਰੂਮ ਵਗੈਰਾ ਰੈਂਟ ਤੇ, ਜਿਸ ਤਰ੍ਹਾਂ ਕੋਈ ਕਿਸੇ ਦਾ ਹਜ਼ਾਰ ਰੁਪਏ ਰੈਂਟ ਹੁੰਦਾ ਹੈ, ਕਿਸੇ ਦਾ ਬਾਰਾਂ ਸੌ ਰੈਂਟ ਹੈ ਜਾਂ ਕਿਸੇ ਦਾ ਪਚੱਤਰ ਸੌ ਰੁਪਏ ਰੈਂਟ ਹੈ, ਉਹਦੇ ਵਿੱਚ ਵੀ ਸਰ ਜੀ ਕੁਝ ਜੀਐਸਟੀ ਦੇ ਵਿੱਚ ਕੋਈ ਫਰਕ ਹੈਗਾ?
ਨਹੀਂ, ਉਹਦੇ ਜੀਐਸਟੀ ਥੋੜਾ ਫਰਕ ਹੈ। ਉਹ ਮੈਨੂੰ ਐਕਚੁਅਲੀ ਸਹੀ ਮਾਇਨੇ ਦੇ ਵਿੱਚ ਹੋਟਲ ਦੇ ਟੈਰਿਫ ਦਾ ਪਤਾ ਨਹੀਂ ਹੈ, ਕਿਉਂਕਿ ਮੈਂ ਸਿਰਫ ਮੈਰਿਜ ਪੈਲੇਸ ਦਾ ਹੀ ਪ੍ਰੈਜ਼ੀਡੈਂਟ ਆ, ਮੈਂ ਹੋਟਲ ਦਾ ਪ੍ਰੈਜ਼ੀਡੈਂਟ ਨਹੀਂ ਹਾਂ।
ਹੂੰ। ਹੂੰ। ਠੀਕ ਹੈ ਜੀ। ਤੇ ਸਰ, ਜਿਸ ਤਰ੍ਹਾਂ ਕਿ ਆਹ ਤੁਹਾਡਾ ਪੈਲਸ ਹੈਗਾ, ਠੀਕ ਹੈ ਜੀ, ਇਸ ਦੇ ਵਿੱਚ ਤੁਸੀਂ ਅਹ, ਸਿਰਫ ਅਮ, ਆਪਣਾ ਫੂਡ ਫੂਡ ਦੇ ਇਨਕਲੂਡ ਹੀ ਨਾਲ ਕਰਦੇ ਹੋ ਕਿ ਤੁਸੀਂ ਜਿਸ ਤਰ੍ਹਾਂ ਕਿ ਕਿਸੇ ਨੇ ਰੈਂਟਲ ਤੇ ਲੈਣਾ ਹੋਵੇ, ਉਸ ਤਰ੍ਹਾਂ ਵੀ ਨਾਲ ਦਿੰਦੇ ਹੋ?
ਨਹੀਂ, ਅਸੀਂ ਮੈਰਿਜ ਪਾਰਟੀ ਲਈ ਔਰ ਪਲੱਸ ਕੋਈ ਅਦਰ ਫੰਕਸ਼ਨ, ਜਿਸ ਤਰ੍ਹਾਂ ਕਿ ਕੋਈ ਸੈਰੇਮਨੀ ਕਰਨੀ ਹੈ, ਰਿੰਗ ਸੈਰੇਮਨੀ, ਸ਼ਗਨ ਸੈਰੇਮਨੀ, ਉਹਦੇ ਲਈ ਅਸੀਂ ਰੈਂਟਲ ਤੇ ਪ੍ਰੋਵਾਈਡ ਨਹੀਂ ਕਰਦੇ।
ਹੂੰ।
ਅਸੀਂ with food he, with package he provide ਕਰਦੇ ਹਾਂ।
ਸਰ, ਕੁਝ ਦੇਰ ਪਹਿਲਾਂ ਤੁਹਾਨੂੰ ਮੈਂ ਪੁੱਛਿਆ ਜੀ ਬੰਡਲ ਪੈਕੇਜ, ਬੰਡਲ ਪੈਕੇਜ ਦੇ ਵਿੱਚ ਫੂਡ ਹੀ ਆਂਦਾ ਵਾ, ਜਿਸ ਤਰ੍ਹਾਂ ਕੋਈ ਚੇਅਰ ਵਗੈਰਾ ਜਾਂ ਏਸੀ ਵਗੈਰਾ ਕੁਝ ਇਹ ਵੀ ਇਨਕਲੂਡ ਹੁੰਦਾ?
ਇਹ ਇਨਕਲੂਡ ਹੀ ਹੁੰਦਾ ਜੀ। ਤੁਸੀਂ ਇਹਨੂੰ ਬੰਡਲ ਕਹਿੰਦੇ ਹੋ, ਅਸੀਂ ਇਹਨੂੰ ਪੈਕੇਜ ਕਹਿੰਦੇ ਹਾਂ ਜੀ।
ਠੀਕ ਹੈ ਜੀ।
ਇਹੀ ਫਰਕ ਆ।
ਠੀਕ ਹੈ। ਤੇ ਸਰ, ਇਸ ਦੇ ਨਾਲ ਜੀਐਸਟੀ ਜਿਹੜੀ ਘਟੀ ਹੈ, ਇਸ ਨਾਲ ਕਸਟਮਰ ਨੂੰ ਕਿੰਨੀ ਕੁ ਅਹ, ਜਿਹੜੀ ਕਿ ਸੁਵਿਧਾ ਮਿਲੀ ਹੈ?
ਜੇ ਉਹਦੇ ਕਸਟਮਰ ਨੂੰ ਸੁਵਿਧਾ ਮਿਲਣ ਦੇ ਨਾਲ ਸਰਕਾਰ ਦਾ ਰੈਨੋਵੇਸ਼ਨ ਵੀ ਵਧ- ਆਪਣਾ ਰੈਵਨਿਊ ਵਧੇਗਾ, ਉਹ ਰੈਵਨਿਊ ਦਾ ਵਿੱਚ ਵਾਧਾ ਆਏਗਾ, ਕਿਉਂਕਿ ਪਹਿਲੇ ਜ਼ਿਆਦਾ ਟੈਕਸ ਹੋਣ ਦੀ ਵਜ੍ਹਾ ਕਰਕੇ ਪਾਰਟੀ ਬਿੱਲ ਲੈਣ ਤੋਂ ਗੁਰੇਜ਼ ਕਰਦੀ ਸੀ।
ਹੂੰ। ਹੂੰ।
ਜਦੋਂ ਟੈਕਸ ਘਟ ਗਿਆ ਤਾਂ ਪਾਰਟੀ ਬਿੱਲ ਲੈਣ ਤੋਂ ਗੁਰੇਜ਼ ਨਹੀਂ ਕਰਦੀ।
ਹੂੰ।
ਸਗੋਂ ਅਸੀਂ ਲੋਕਾਂ ਨੇ ਆਪਣੀ ਬਿੱਲ ਰੇਸ਼ੋ ਜਿਹੜੀ ਅਮਾਉਂਟ ਹੈ ਉਹ ਵਧਾ ਦਿੱਤੀ ਤੇ ਉਹਦੇ ਨਾਲ ਜਿਹੜਾ ਸਰਕਾਰ ਨੂੰ ਟੈਕਸ ਘੱਟ ਨਹੀਂ ਜਾਏਗਾ, ਸਰਕਾਰ ਨੂੰ ਟੈਕਸ ਪੂਰਾ ਹੀ ਜਾਏਗਾ।
ਹੂੰ। ਠੀਕ ਹੈ ਜੀ। ਤੇ ਅ, ਸਰ, ਤੁਹਾਨੂੰ ਇਸ ਦੇ ਨਾਲ ਬੈਨੀਫਿਟ ਹੋ ਰਿਹਾ ਜਾਂ ਕੋਈ ਨੁਕਸਾਨ ਹੋ ਰਿਹਾ ਜਿਹੜੇ ਸਰਕਾਰ ਨੇ ਜੀਐਸਟੀ ਘਟਾਈ ਹੈ?
ਨਹੀਂ, ਸਾਨੂੰ ਉਹਦੇ ਦੇਖੋ ਜਿਹੜੇ ਬੰਦੇ ਐਕਚੁਅਲੀ ਮੈਂ ਪਹਿਲੇ ਵੀ ਤੁਹਾਨੂੰ ਜ਼ਿਕਰ ਕੀਤਾ ਕਿ ਸਾਡਾ ਬਾਰਾਂ ਔਰ ਅਠਾਈ ਪਰਸੈਂਟ ਵਾਲਾ ਸਾਡਾ ਟੈਰਿਫ ਹੈ ਹੀ ਨਹੀਂ ਸੀਗਾ।
ਹੂੰ।
ਸਾਡੇ ਤੇ ਪੰਜ ਔਰ ਅਠਾਰਾਂ ਵਾਲਾ ਹੀ ਹੈ।
ਠੀਕ ਹੈ ਜੀ।
ਉਹ ਅੱਜ ਵੀ ਉਹੀ ਹੈ, ਸਰਕਾਰ ਨੇ ਉਹਨੂੰ ਨਹੀਂ ਚੇਂਜ ਕੀਤਾ।
ਅ, ਸਰ, ਇਸ ਦੇ ਵਿੱਚ ਕੋਈ ਇਹ ਤਾਂ ਨਹੀਂ ਹੈ ਜਿਸ ਤਰ੍ਹਾਂ ਕੋਈ ਦੋ ਚਾਰ ਘੰਟਿਆਂ ਦਾ ਕੋਈ ਫੰਕਸ਼ਨ ਹੁੰਦਾ ਵਾ ਜਾਂ ਪੂਰੇ ਇੱਕ ਦਿਨ ਦਾ ਫੰਕਸ਼ਨ ਹੁੰਦਾ ਵਾ, ਉਸ ਦੇ ਵਿੱਚ ਵੀ ਕੋਈ ਜੀਐਸਟੀ ਦੇ ਵਿੱਚ ਕੋਈ ਅੰਤਰ ਹੁੰਦਾ ਵਾ?
ਨਹੀਂ ਨਹੀਂ, ਉਹ ਅਗਰ ਵਿਦ ਜਿੱਥੋਂ ਜਿੱਥੇ ਅਸੀਂ ਫੂਡ ਸਰਵਿਸ ਨਾਲ ਪ੍ਰੋਵਾਈਡ ਕਰਨੀ, ਉਹ ਪੰਜ ਪਰਸੈਂਟ ਹੀ ਹੈ।
ਪੰਜ ਪਰਸੈਂਟ ਹੀ ਆ। ਠੀਕ। ਤੇ ਅ, ਸਰ, ਜਿਹੜੇ ਕਿ ਅ, ਲੋਕਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਦੇਣਾ ਚਾਹੋਗੇ ਤੁਸੀਂ?
ਦੇਖੋ, ਮੈਂ ਤਾਂ ਆਪਣੇ ਸਾਰੇ ਜਿੰਨੇ ਕਲਾਇੰਟ ਨੇ ਜਾਂ ਬਾਕੀ ਦੇ ਜਿੰਨੇ ਮੈਰਿਜ ਪੈਲੇਸ ਵਾਲੇ ਨੇ, ਜਿਹੜੇ ਉਹ ਵਿਦ ਫੂਡ ਸਰਵਿਸ ਪ੍ਰੋਵਾਈਡ ਕਰ ਰਹੇ ਨੇ, ਉਹ ਪੰਜ ਪਰਸੈਂਟ ਦੇ ਵਿੱਚ ਆਪਣੇ ਆਪ ਨੂੰ ਫਾਲ ਕਰਵਾਉਣ, ਸਰਕਾਰ ਨੂੰ ਲਿਖ ਕੇ ਦੇ ਦੇਣ, ਤਾਂ ਉਹ ਪੰਜ ਪਰਸੈਂਟ ਹੀ ਰਹੇਗਾ। ਜਿਹੜੇ ਬੰਦੇ ਰੈਂਟਲ ਸਰਵਿਸ ਨਾਲ ਕਰਦੇ ਨੇ, ਤਾਂ ਉਹ ਅਠਾਰਾਂ ਪਰਸੈਂਟ ਦੇ ਨਾਲ ਹੀ ਐਪਲੀਕੇਬਲ ਕਰਾਉਣ।
Thank you. ਇਹ ਸਨ ਮੇਰੇ ਨਾਲ ਲੁਧਿਆਣਾ ਐਸੋਸੀਏਸ਼ਨ ਦੇ ਅਹ, ਜਿਹੜੇ ਕਿ ਪ੍ਰੈਜ਼ੀਡੈਂਟ। ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਇਹਨਾਂ ਨੇ ਦੱਸਿਆ ਕਿ ਜਿਹੜੀ ਕਿ ਜੀਐਸਟੀ ਹੈ ਜਿਹੜੀ ਔਰ ਖਾਣ ਪੀਣ ਦੇ ਨਾਲ ਜਿਹੜੀ ਜੀਐਸਟੀ ਜਿਹੜੀ ਇਨਕਲੂਡ ਹੈਗੀ ਆ, ਉਹ ਪੰਜ ਪਰਸੈਂਟ ਰਹੇਗੀ ਔਰ ਕਾਫੀ ਲੋਕਾਂ ਨੂੰ ਇਸ ਦੇ ਵਿੱਚ ਬੈਨੀਫਿਟ ਮਿਲੇਗਾ। ਬਾਕੀ ਹੋਰ ਵੀ।